B S N L ਆਪਣੇ ਇੱਕ ਰੀਜਨਲ ਟੈਲੀਕਾਮ ਟ੍ਰੇਨਿੰਗ ਸੈਂਟਰ ਸੀ ਸਾਡਾ, ਅ, ਰਾਜਪੁਰਾ 'ਚ ਹੈਗਾ ਇਹ। ਅ, ਇਹਨੂੰ ਅਸੀਂ ਬੋਲੀ ਤੇ ਲਾਇਆ ਹੈ ਤੇ
ਹੁਣ punjab ਵਾਸੀਆਂ ਨੂੰ ਆਪਣੇ ਕੰਮਾਂ ਲਈ ਸਰਕਾਰੀ ਦਫ਼ਤਰਾਂ ਦੇ ਗੇੜੇ ਮਾਰਨ ਦੀ ਲੋੜ ਨਹੀਂ ਪੈਂਦੀ, ਸਗੋਂ ਮੁਹੱਲਿਆਂ 'ਚ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਸਕੀਮ ਤਹਿਤ ਲਗਾਏ ਜਾ ਰਹੇ ਕੈਂਪਾਂ ਦੌਰਾਨ ਹੀ ਜਨਤਾ ਦੇ ਸਾਰੇ ਮਸਲੇ ਹੱਲ ਹੋ ਰਹੇ ਨੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਵੱਲੋਂ ਲੋਕਾਂ ਨੂੰ ਤਰਤਾਲੀ ਨਾਗਰਿਕ ਕੇਂਦਰਿਤ ਸੇਵਾਵਾਂ ਉਹਨਾਂ ਦੀਆਂ ਬਰੂਹਾਂ ਤੇ ਪ੍ਰਦਾਨ ਕੀਤੀਆਂ ਜਾ ਰਹੀਆਂ। ਇਸ ਤਹਿਤ punjab ਭਰ 'ਚ ਲਗਾਏ ਜਾ ਰਹੇ ਕੈਂਪਾਂ ਦੇ ਵਿੱਚ ਸੰਬੰਧਿਤ ਅਧਿਕਾਰੀ ਤੇ ਕਰਮਚਾਰੀ ਮੌਜੂਦ ਰਹਿੰਦੇ ਨੇ, ਜਿਸ ਦੇ ਚਲਦਿਆਂ ਬਿਨਾਂ ਖੱਜਲ ਖੁਆਰੀ ਦੇ ਨਾਗਰਿਕਾਂ ਦੀਆਂ ਸਮੱਸਿਆਵਾਂ ਦਾ ਤੁਰੰਤ ਹੱਲ ਹੋ ਰਿਹਾ ਹੈ।
ਸਾਡਾ ਇੱਕ ਮੋਟਰ ਦਾ ਕਨੈਕਸ਼ਨ ਸੀਗਾ ਤੇ ਨਾ ਕਰਾਉਣ ਲਈ ਦਿੱਤਾ ਹੈ ਆਈਡੀਓ ਸਾਹਿਬ ਨੂੰ। ਉਹਨਾਂ ਨੇ ਸਾਨੂੰ ਬਾਰ-ਬਾਰ ਗੇੜੇ ਲਵਾਉਂਦੇ ਪਏ, ਅੱਜ ਅੱਜ ਡਾਕੂਮੈਂਟ ਲਿਆਓ, ਅੱਜ ਆਹ ਲੈ ਆਓ। ਅਸੀਂ ਡੀ ਸਾਹਿਬ ਨੂੰ ਮਿਲੇ, ਉਹਨਾਂ ਮੌਕੇ ਤੇ ਨਿਪਟਾਰਾ ਸਾਡਾ ਕੀਤਾ ਜੀ। ਬਿਲਕੁਲ ਖੁਸ਼ ਹਾਂ ਜੀ ਅਫਸਰਾਂ ਤੋਂ ਬਿਲਕੁਲ।
ਜਿਹੜੇ ਕਿ ਮੌਕੇ ਤੇ ਚਾਹੇ ਰਾ- ਰਾਸ਼ਨ ਕਾਰਡ ਦੀ ਗੱਲ ਆ, ਬਿਜਲੀ ਦੀ ਗੱਲ ਆ ਜਾਂ ਹੋਰ ਦਿੱਕਤਾਂ ਹੈਗੀ ਆ ਉਹ ਨਿੱਕੀਆਂ ਨਿੱਕੀਆਂ, ਉਹ ਨਾਲ ਉਹ ਲੋਕਾਂ ਤੱਕ ਜਿਹੜੀ ਪਹੁੰਚ ਦਫ਼ਤਰਾਂ ਤੱਕ ਨਹੀਂ ਹੋ ਪਾਉਂਦੀ, ਉਹ ਇੱਥੇ ਈਜ਼ੀ ਹੋ ਜਾਂਦੀ ਹੈ।
ਇਸ ਸਕੀਮ ਦਾ ਲਾਭ ਲੈਣ ਲਈ ਹੈਲਪਲਾਈਨ ਨੰਬਰ ਇੱਕ ਸਿਫਰ ਸੱਤ ਛੇ ਜਾਰੀ ਕੀਤਾ ਗਿਆ, ਜਿਸ ਤੇ ਕਾਲ ਕਰਕੇ ਆਪਣੀ ਸਹੂਲਤ ਦੇ ਅਨੁਸਾਰ ਪੂਰਵ ਮੁਲਾਕਾਤ ਦਾ ਸਮਾਂ ਵੀ ਤੈਅ ਕੀਤਾ ਜਾ ਸਕਦਾ ਹੈ।
ਕੁੱਲ ਰਕਬਾ ਜੇ ਕਹੀਏ ਤਾਂ ਵੀਹ ਅ, ਏਕੜ ਦਾ ਹੈ ਲਗਭਗ, ਤੇ ਇਹਦੀ ਜਿਹੜੀ ਅਸੀਂ ਰਿਜ਼ਰਵ ਪ੍ਰਾਈਸ ਆ ਉਹ ਸੱਠ ਪੁਆਇੰਟ ਉਣੰਜਾ ਕਰੋੜ ਰੱਖੀ ਹੈ। ਜੇ ਕੋਈ ਵੀ ਅ, ਇਹਨੂੰ ਖਰੀਦਣ 'ਚ ਇੰਟਰਸਟਿਡ ਜਿਹੜੇ ਹੈਗੇ ਨੇ, ਉਹ ਐਮ ਐਸ ਟੀ ਸੀ ਦੀ ਸਰਕਾਰੀ ਸਾਈਟ ਹੈਗੀ ਆ, ਉਹਦੇ ਤੇ ਜਾ ਕੇ ਰਜਿਸਟਰ ਕਰਨ। ਰਜਿਸਟਰ ਕਰਕੇ ਉਹਦੀਆਂ ਜਿਹੜੀਆਂ ਅ, ਕੀ ਕਹਿੰਦੇ ਹੈ, ਉਹ ਭਰਨ, ਆਪਣੀਆਂ ਐਂਟਰੀਜ਼ ਦੇਣ, ਤੇ ਫਿਰ ਉਹ ਸ਼ਾਰਟ ਲਿਸਟ ਕੀਤੇ ਜਾਣਗੇ ਤੇ ਉਸ ਤੋਂ ਬਾਅਦ ਸਤਾਰਾਂ ਦਸੰਬਰ ਨੂੰ ਅ, ਬੋਲੀ ਲੱਗੇ।
ਕੀ ਹੁੰਦਾ ਸੀ ਸਰ ਇਸ ਬਿਲਡਿੰਗ ਦੇ ਵਿੱਚ? ਕੀ ਕਿੰਨਾ ਕੰਮ ਦਾ ਬਿਲਡਿੰਗ?
ਇਹ ਬਿਲਡਿੰਗ ਜਿਹੜੀ ਹੈ, ਇਹਦੇ ਵਿੱਚ ਸਾਡਾ ਜਿਹੜੇ ਸਾਡੇ EMPLOYEES ਨਵੇਂ ਜਿਹੜੇ ਰੱਖੇ ਜਾਂਦੇ ਆ, ਉਹਨਾਂ ਦੀ ਟ੍ਰੇਨਿੰਗ ਕੀਤੀ ਜਾਂਦੀ ਆ ਸ਼ੁਰੂ ਵਿੱਚ, ਤੇ ਉਹ ਟ੍ਰੇਨਿੰਗ ਤੋਂ ਬਾਅਦ ਫਿਰ ਇਹ ਫੀਲਡ ਵਿੱਚ ਪੋਸਟ ਕਰ ਦਿੱਤੇ ਜਾਂਦੇ ਨੇ ਤਾਂ ਕਿ ਉਹ ਵਧੀਆ ਕੰਮ ਕਰ ਸਕਣ। ਤੋ ਇਸ ਵੇਲੇ ਕੀ ਹੈ ਕਿ ਸਾਡੇ ਤਾਂ EMPLOYEES ਦੀ ਇੰਨੀ ਗਿਣਤੀ ਹੈ ਨਹੀਂ ਤੇ ਟ੍ਰੇਨਿੰਗ ਸੈਂਟਰ ਬਹੁਤ ਘੱਟ ਗਏ ਨੇ, ਘੱਟ ਟ੍ਰੇਨਿੰਗ ਸੈਂਟਰ ਨਾਲ ਕੰਮ ਚੱਲ ਰਿਹਾ, ਤਾਂ ਇਸ ਲਈ ਇਹ ਜਿਹੜਾ ਟ੍ਰੇਨਿੰਗ ਸੈਂਟਰ ਹੈ ਯੂਜ਼ ਵਿੱਚ ਨਹੀਂ ਹੈ, ਤਾਂ ਅਸੀਂ ਇਸ ਲਈ ਇਹ ਜ਼ਮੀਨ ਵੀਹ ਏਕੜ ਦੇ ਲਗਭਗ ਹੈਗੀ ਹੈ।
ਕਿੰਨੀ ਕੁ ਜ਼ਮੀਨ ਹੈ?
ਇਹਦੇ ਵਿੱਚ ਇੱਕ ਬਿਲਡਿੰਗ ਬਣੀ ਹੋਈ ਹੈ ਤੇ ਉਹਦੇ ਨਾਲ ਕੁਝ ਸਟਾਫ ਕੁਆਟਰਸ ਵੀ ਨੇ ਤੇ ਗਰਾਊਂਡਸ ਵੀ ਹੈਗੇ ਨੇ, ਗ੍ਰੀਨ ਮਤਲਬ ਗਰਾਊਂਡਸ ਐਂਡ ਆਲ। ਬੜਾ ਵਧੀਆ ਏਰੀਆ ਹੈ ਇਹ, ਪੌਸ਼ ਇਲਾਕਾ ਹੈਗਾ ਰਾਜਪੁਰਾ।
ਜੇ ਕੋਈ ਵੀ ਸਟੇਟ ਦਾ ਬੰਦਾ ਬੋਲੀ ਦੇ ਸਕਦਾ ਹੈ ਜਾਂ ਸਿਰਫ punjab ਵਾਸਤੇ ਹੈ ਜਾਂ ਕੁਝ ਪਾਰਟਿਕੂਲਰ ਲੋਕ ਹੈ?
ਜੀ, ਇਹ ਬਿਲਕੁਲ ਓਪਨ ਹੈ। ਕੋਈ ਵੀ ਕੋਈ ਵੀ ਐਸੋਸੀਏਸ਼ਨ, ਕੋਈ ਵੀ ਕੰਪਨੀ, ਕੋਈ ਵੀ ਫਰਮ ਇਹਦੇ ਤੇ ਬੋਲੀ ਲਾ ਸਕਦੀ ਹੈ।
ਇੰਡੀਵਿਜੂਅਲ ਬੰਦਾ ਨਹੀਂ?
ਇੰਡੀਵਿਜੂਅਲ ਨਹੀਂ, ਘੱਟੋ ਘੱਟ ਐਸੋਸੀਏਸ਼ਨ ਚਾਹੀਦੀ ਹੈ ਜਿਹਦੇ ਵਿੱਚ ਮਿਨੀਮਮ ਛੇ ਬੰਦੇ ਹੋਣ, ਜਿਨ੍ਹਾਂ ਚੋਂ ਇੱਕ ਘੱਟੋ ਘੱਟ ਇੱਕ ਕੋਲ ਛੱਬੀ ਪਰਸੈਂਟ ਤੋਂ ਵੱਧ ਹਿੱਸਾ ਹੋਵੇ ਤੇ ਬਾਕੀ ਜਿਹੜੇ ਹੋਣ ਉਹਨਾਂ ਦਾ ਦਸ ਪਰਸੈਂਟ ਤੋਂ ਵੱਧ ਦੇ ਮਾਲਕਾਨਾ ਹੱਕ ਹੋਵੇ। ਉਹ ਐਸੋਸੀਏਸ਼ਨ।
B S N L ਵੱਲੋਂ ਜਿਹੜੀ ਇਹ ਜ਼ਮੀਨ ਹੈਗੀ ਹੈ, ਲੈਂਡ ਯੂਜ਼ ਜਿਹੜੀ ਕੀਤੀ ਜਾ ਰਹੀ ਹੈ, ਉਹ ਕਿਸ ਮਕਸਦ ਲਈ ਕੀਤੀ ਜਾ ਰਹੀ ਹੈ, ਜਾਂ ਇਸ ਤੋਂ ਇਲਾਵਾ ਜਿਹੜੀ ਜੇ ਲੈਂਡ ਚੇਂਜਿੰਗ ਕਰਾਉਣੀ ਪੈਂਦੀ ਹੈ ਤਾਂ ਕਿਹੜੇ ਕੰਮ ਤੇ ਇਸ ਜ਼ਮੀਨ ਤੇ ਕੀਤੇ ਜਾ ਸਕਦੇ ਨੇ?
ਦੇਖੋ ਜੀ, B S N L ਤਾਂ ਇਹਨੂੰ ਟ੍ਰੇਨਿੰਗ ਸੈਂਟਰ ਲਈ ਯੂਜ਼ ਕਰ ਰਿਹਾ, ਮਤਲਬ ਵੀ ਇਹਦੇ ਵਿੱਚ ਪੜ੍ਹਾਈ ਦਾ ਕੰਮ ਹੁੰਦਾ ਸੀਗਾ, ਟ੍ਰੇਨਿੰਗ ਦਿੱਤੀ ਜਾਂਦੀ ਸੀ ਤੇ ਕੁਛ ਰੈਜ਼ੀਡੈਂਸ਼ੀਅਲ ਏਰੀਆ ਵੀ ਸੀਗਾ, ਜਿਹੜੇ ਟੀਚਰਸ ਨੇ ਉਹ ਉੱਥੇ ਰਹਿੰਦੇ ਸੀਗੇ। ਤੇ ਇਹਦਾ ਜਿਹੜਾ ਲੈਂਡ ਯੂਜ਼ ਇਸ ਲਈ ਤਾਂ ਬਿਲਕੁਲ ਹੀ ਠੀਕ ਠਾਕ ਹੈ, ਜਿਵੇਂ ਇੱਕ ਕਹਿ ਲਓ ਕਾਲਜ ਤੇ ਰੈਜ਼ੀਡੈਂਸ਼ੀਅਲ ਕਾਲਜ ਜਾਂ ਸਕੂਲ, ਰੈਜ਼ੀਡੈਂਸ਼ੀਅਲ ਸਕੂਲ, ਉਹਦੇ ਲਈ ਤਾਂ ਬਿਲਕੁਲ ਇਹ ਇੱਕਦਮ ਐਪਟ ਹੈ, ਕੋਈ ਲੈਂਡ ਯੂਜ਼ ਦੀ ਚੇਂਜ ਕਰਨ ਦੀ ਵੀ ਲੋੜ ਨਹੀਂ ਪਏਗੀ। ਅਦਰਵਾਈਜ਼ ਜਿਹੜਾ ਵੀ ਇਹਨੂੰ ਖਰੀਦ ਲਏਗਾ ਉਹ ਅਗਲੇ ਦਿਨ ਲੋਕਲ ਅਥਾਰਟੀਜ਼ ਨਾਲ ਮਿਲ ਕੇ ਲੈਂਡ ਯੂਜ਼ ਦੇ ਚੇਂਜ ਲਈ ਵੀ ਐਪਲੀਕੇਸ਼ਨ ਦੇ ਸਕਦਾ।
ਇਹ ਅਪਲਾਈ ਕਿਵੇਂ ਕਰ ਸਕਦਾ ਪਰਸਨ? ਸ਼ਰਤਾਂ ਕੁਛ ਰੱਖੀਆਂ?
ਦੀਆਂ ਸ਼ਰਤਾਂ ਇਹਦੀਆਂ ਹੈਗੀਆਂ ਨੇ, ਤੁਸੀਂ ਇੱਕ ਸਾਈਟ ਹੈ ਮੈਂ ਨੋਟ ਕਰਾ ਦਿੰਦਾ, asset monetization dot B S N L dot C O dot in ਇਹ ਸਾਈਟ ਹੈਗੀ ਹੈ। ਇੱਥੇ ਪੂਰੀ ਡਿਟੇਲਡ ਇੰਸਟਰਕਸ਼ਨਸ ਨੇ ਕਿਹੜਾ ਕਿਵੇਂ ਰਜਿਸਟਰ ਕਰ ਸਕਦਾ ਹੈ, ਕਿਵੇਂ ਪਾਰਟੀਸਪੇਟ ਕਰ ਸਕਦਾ ਹੈ ਅਤੇ ਕਿਹੜੀਆਂ ਸ਼ਰਤਾਂ ਨੇ।